ਤੁਸੀਂ ਦੇਖ ਰਹੇ ਹੋ ਜੀ APN news. ਆਓ ਜੋ ਲਾਈਵ ਤਸਵੀਰਾਂ ਦੇਖ ਰਹੇ ਹੋ, ਇਹ ਫਗਵਾੜਾ ਹਲਕਾ ਦੇ ਵੱਖ-ਵੱਖ ਪਿੰਡਾਂ ਦੀਆਂ ਹਨ, ਜਿੱਥੇ ਅੱਜ ਹਲਕਾ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਦੀ ਧਰਮ ਪਤਨੀ ਮੈਡਮ ਸਰਬਜੀਤ ਕੌਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮੈਡਮ ਨਿਸ਼ਾ ਰਾਣੀ, ਮੈਡਮ ਰੇਸ਼ਮ ਕੌਰ ਨੇ ਪਿੰਡ ਹਰਦਾਸਪੁਰ, ਨਾਨਕ ਨਗਰੀ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਤੇ ਕੀਤੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ। APN news ਦੇ ਪ੍ਰਤੀਨਿਧੀ ਨਾਲ ਮੈਡਮ ਨਿਸ਼ਾ ਰਾਣੀ ਨੇ ਗੱਲਬਾਤ ਕਰਦਿਆਂ ਕਿਹਾ, ਇਸ ਮੌਕੇ ਤੇ ਵਾਤਾਵਰਣ ਪ੍ਰੇਮੀ ਸਰਦਾਰ ਹਰਨੇਕ ਸਿੰਘ ਅਤੇ ਕਾਲਾ ਸਰਪੰਚ ਵੱਲੋਂ ਮੈਡਮ ਸਰਬਜੀਤ ਕੌਰ ਤੇ ਹਲਕਾ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਦਾ ਧੰਨਵਾਦ ਕੀਤਾ। ਫਗਵਾੜਾ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ ਭਾਜੀ, ਅੱਜ ਤੁਹਾਡੇ ਨਗਰ ਦੇ ਵਿੱਚ ਐਮਐਲਏ ਸਾਹਿਬ ਦੇ ਮਿਸਿਸ ਆਏ ਨੇ, ਤੁਹਾਡਾ ਕੀ ਕਹਿਣਾ ਜੀ?
ਪਹਿਲਾਂ ਤਾਂ ਜੀ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਉਹਨਾਂ ਦੇ ਆਉਣ ਤੇ ਬਹੁਤ ਬਹੁਤ ਜੀ ਉਹਨਾਂ ਦਾ ਧੰਨਵਾਦ ਜੀ, ਇੱਥੇ ਆਉਣ ਤੇ ਮੁਸ਼ਕਲਾਂ ਸੁਣੀਆਂ ਉਹਨੇ ਆਣ ਕੇ।
ਤੇ ਕੁਝ ਮੁਸ਼ਕਲਾਂ ਦਾ ਤੁਹਾਡੇ ਨਗਰ ਦੇ ਵਿੱਚ ਆ ਕੇ ਮੌਕੇ ਤੇ ਨਿਪਟਾਰਾ ਵੀ ਕੀਤਾ ਗਿਆ ਹੈ, ਤੁਹਾਡਾ ਹੋਰ ਕੀ ਕਹਿਣਾ ਹੈ?
ਉਹਨੇ ਬਿਜਲੀ ਦੇ ਬਿੱਲਾਂ ਦਾ ਸੀਗਾ ਜੀ, ਉਹ ਕੋਲ ਲੈ ਗਏ ਜਿਨ੍ਹਾਂ ਦੇ ਸੀਗੇ, ਕਹਿੰਦੇ ਨਹੀਂ ਤਾਰਨੇ, ਕੋਈ ਵੀ ਕਨੈਕਸ਼ਨ ਨਹੀਂ ਕੱਟੂਗਾ। ਕਿਉਂ ਚਰਨਜੀਤ ਚੰਨੀ ਨੇ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਧਾਰੀਵਾਲ ਦੇ ਨੀਜਾਂ ਦੇ ਥੱਲੇ, ਉਹਨਾਂ ਦੀ ਵਾਈਫ ਮਿਸਿਸ ਧਾਰੀਵਾਲ ਆਏ ਸੀਗੇ, ਉਹਨੇ ਕਹਿ ਦਿੱਤਾ ਵੀ ਕਿਸੇ ਦਾ ਕੋਈ ਕਨੈਕਸ਼ਨ ਨਹੀਂ ਕੱਟਿਆ ਜਾਊਗਾ।
ਜੀ, ਹੋਰ ਤੁਹਾਡੀ ਕੋਈ ਮੰਗ ਸੀ ਉਹਨਾਂ ਦੇ ਕੋਲ ਪਿੰਡ ਦੇ ਵਿਕਾਸ ਵਾਸਤੇ?
ਮੰਗ ਇਹ ਸੀ ਜੀ ਵੀ ਦੋ ਕੁ ਵਾਰੀ ਤੇ ਗਲੀ ਬਣੀ ਬਹਿ ਜਾਂਦੀ ਹੈ ਜੀ, ਸਰਪੰਚ ਹੈ ਉਹ ਕਰ ਨਹੀਂ ਰਹੇ, ਪਤਾ ਨਹੀਂ ਵੀਡੀਓ ਸਾਹਿਬ ਦਾ ਕਸੂਰ ਹੈ, ਪਤਾ ਨਹੀਂ ਸਰਪੰਚ ਸਾਹਿਬ ਦਾ ਕਸੂਰ ਆ। ਉਹਨਾਂ ਨੂੰ ਮੌਕੇ ਤੇ ਗਲੀ ਦਿਖਾ ਲਈ ਆ ਬੈਠੀ ਉਹ। ਇੱਕ ਸਿਵਿਆਂ ਨੂੰ ਰਾਹ ਜਾ ਰਿਹਾ ਜੀ, ਉਹ ਵੀ ਸਾਰਾ ਹੀ ਬੈਠਾ ਆ।
ਜੀ।
ਉਹ ਵੀ ਉਹਨਾਂ ਨੂੰ ਮੌਕੇ ਤੇ ਦਿਖਾਤਾ ਹੈ ਜੀ, ਉਹ ਕਹਿੰਦੇ ਕਾਰਵਾਈ ਹੋਊਗੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਮੈਡਮ, ਅੱਜ ਤੁਸੀਂ ਪਿੰਡ ਹਰਦਾਸਪੁਰ ਦੇ ਵਿੱਚ ਆਏ ਹੋ, ਇਹ ਕਿਸ ਮਕਸਦ ਲਈ ਤੁਸੀਂ ਆਏ ਹੋ?
ਪਹਿਲਾਂ ਤਾਂ ਤੁਹਾਡਾ ਇਹ ਪੁੱਛਣ ਤੇ ਜਾਂ ਇੱਥੇ ਆਉਣ ਤੇ ਤੁਹਾਡਾ ਵੀ ਧੰਨਵਾਦ ਤੇ ਨੇਕੀ ਭਾਜੀ ਹੁਣਾਂ ਦਾ ਵੀ ਧੰਨਵਾਦ, ਕਿਉਂਕਿ ਅਸੀਂ ਪਿੰਡ ਹਰਦਾਸਪੁਰ ਵਿੱਚ ਆਏ ਹਾਂ। ਹਰਦਾਸਪੁਰ 'ਚ ਅਸੀਂ ਰਾਤੀ ਸੁਨੇਹਾ ਦਿੱਤਾ ਵੀ ਸਵੇਰ ਨੂੰ 1 ਵਜੇ ਆਵਾਂਗੇ ਤੇ ਇੱਥੇ ਆ ਕੇ ਪਿੰਡ ਦੀਆਂ ਮੁਸ਼ਕਲਾਂ, ਜਿੱਦਾਂ ਲੇਡੀਜ਼ ਬਾਰੇ ਇਹਨਾਂ ਦੇ ਮੁਸ਼ਕਲ ਕੋਈ ਘੱਟੇ ਹੀ ਸੁਣਦੇ ਆ, ਕਿਉਂਕਿ ਜਦੋਂ ਜੈਂਟਸ ਆਉਂਦੇ ਆ ਆਪਣੀਆਂ ਕਰਕੇ ਚਲ ਜਾਂਦੇ ਆ। ਤੇ ਕਈਆਂ ਦੇ ਪੈਨਸ਼ਨਾਂ ਬਾਰੇ ਜਾਂ ਬਿਜਲੀ ਦੇ ਬਿੱਲ ਬਾਰੇ, ਇਹ ਘਰ ਦੀਆਂ ਪ੍ਰੋਬਲਮਾਂ ਸਾਰੀਆਂ ਲੇਡੀਜ਼ ਨੂੰ ਪਤਾ ਹੁੰਦੀਆਂ ਆ। ਇਸ ਬਾਰੇ ਅਸੀਂ ਆਏ ਆ। ਕਈਆਂ ਦਾ ਤਾਂ ਅਸੀਂ ਮੌਕੇ ਤੇ ਹੱਲ ਕਰ ਦਿੱਤਾ ਆ ਤੇ ਬਾਕੀ ਅਸੀਂ ਲਿਖ ਕੇ ਲੈ ਚੱਲੇ ਆ, ਸਾਹਿਬ ਹੁਣਾਂ ਦੇ ਮੌਜੂਦਗੀ ਵਿੱਚ ਉਹਨਾਂ ਨੂੰ ਦੱਸਾਂਗੇ ਤੇ ਬਾਕੀ ਹੱਲ ਸਾਹਿਬ ਹੁਣੀ ਕਰਨਗੇ।
ਜੀ।
ਹਾਂਜੀ।
ਮੈਡਮ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਨ ਗੁਰਪੁਰਬ ਆ ਰਿਹਾ ਆ।
ਹਾਂਜੀ।
ਉਸ ਤੇ ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਸ 'ਤੇ ਅਸੀਂ ਸੰਗਤ ਨੂੰ ਇਹੀ ਸੰਦੇਸ਼ ਦਿੰਦੇ ਹਾਂ ਵੀ ਸਾਰੇ ਰਲ ਮਿਲ ਕੇ ਗੁਰੂ ਨਾਨਕ ਮਹਾਰਾਜ ਜੀ ਦਾ ਜਨਮ ਦਿਨ ਮਨਾਓ ਅਤੇ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਗੁਰੂ ਸਾਰਿਆਂ ਦਾ ਹੀ ਆ, ਸਾਡੇ ਵੀ ਆ, ਅਤੇ ਇਹ ਰਲ ਕੇ ਮਤਲਬ ਮਨਾਉਣਾ ਚਾਹੀਦਾ ਹੈ।
ਪਿੰਡ ਹਰਦਾਸਪੁਰ ਦੇ ਸਰਦਾਰ ਹਰਨੇਕ ਸਿੰਘ ਨੇਕਾ ਵੱਲੋਂ ਸਮਾਜ ਦੇ ਕੰਮਾਂ ਦੇ ਵਿੱਚ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਤੁਸੀਂ ਸਰਦਾਰ ਹਰਨੇਕ ਸਿੰਘ ਬਾਰੇ ਕੀ ਕਹਿੰਦੇ ਹੋ?
ਹਾਂਜੀ, ਉਹ ਤਾਂ ਮੈਂ ਮੋਬਾਇਲ 'ਤੇ, YouTube 'ਤੇ ਇਹਨਾਂ ਬਾਰੇ ਭਾਜੀ ਹੁਣਾਂ ਦੇ ਚਰਚਾ ਸੁਣਦੇ ਰਹੀਦਾ ਆ, ਕਿਉਂਕਿ ਇਹ ਗਰੀਬਾਂ ਦਾ ਬਹੁਤ ਸਾਥ ਦੇ ਰਹੇ ਆ। ਐਸਸੀ ਮਤਲਬ ਜਨਰਲ ਹੋਣ ਦੇ ਨਾਤੇ ਵੀ ਐਸਸੀਆਂ ਦੀ ਬਹੁਤ ਸਹਾਇਤਾ ਕਰਦੇ ਆ। ਵੈਸੇ ਤਾਂ ਮੈਂ ਆਹ ਪਾਰਟੀ ਜਾਂ ਐਸਸੀ ਜਨਰਲ ਦੇ ਕੋਈ ਫਰਕ ਨਹੀਂ ਕਰਦੀ ਹੈਗੀ, ਕਿਉਂਕਿ ਮੈਂ ਵੀ ਐਸਸੀ ਹਾਂ ਅਤੇ ਇਹ ਭੈਣਾਂ
ਅੱਜ ਤੁਹਾਡੇ ਕੋਲ ਐਮਐਲਏ ਸਾਹਿਬ ਦੇ ਮਿਸਿਸ ਆਏ ਨੇ, ਤੁਹਾਡਾ ਕੀ ਕਹਿਣਾ ਜੀ?
ਜੀ, ਅੱਜ ਸਾਡੇ ਬਲਵਿੰਦਰ ਸਿੰਘ ਧਾਰੀਵਾਲ ਜੀ, ਹਲਕਾ ਵਿਧਾਇਕ ਫਗਵਾੜਾ ਤੋਂ, ਉਹਨਾਂ ਦੇ ਮਿਸਿਜ ਪਿੰਡ ਨਾਨਕਵਾਲੀ ਵਿੱਚ ਆਏ ਆ ਅਤੇ ਉਹਨਾਂ ਦਾ ਅਸੀਂ ਆਉਣ 'ਤੇ ਬਹੁਤ ਦਿਲੋਂ ਧੰਨਵਾਦੀ ਹਾਂ। ਉਹਨਾਂ ਨੇ ਸਾਡੇ ਨਗਰ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਸੀਗੀਆਂ, ਉਹਨਾਂ ਨੇ ਸੁਣੀਆਂ, ਸੁਣ ਕੇ ਹੱਲ ਕਰਨ ਦਾ ਭਰੋਸਾ ਦਿੱਤਾ ਆ ਅਤੇ ਅਸੀਂ
ਪਿੰਡ ਦੇ ਵਿਕਾਸ ਵਾਸਤੇ ਤੁਹਾਡੀ ਵੀ ਕੋਈ ਉਹਨਾਂ ਨੂੰ ਮੰਗ ਕੀਤੀ ਗਈ ਹੈ?
ਅਸੀਂ ਪਿੰਡ ਦੇ ਵਿਕਾਸ ਵਾਸਤੇ ਤਾਂ ਮੰਨ ਲਓ ਜਿੰਨੀਆਂ ਅਸੀਂ ਮੰਗਾਂ ਮੰਗੀਆਂ ਸੀਗੀਆਂ, ਸਾਡੀਆਂ ਪੂਰੀਆਂ ਹੋਈਆਂ, ਕੀਤੀਆਂ। ਕੁਛ ਡਿਮਾਂਡਾਂ ਅਸੀਂ ਰੱਖੀਆਂ ਹੋਈਆਂ, ਜਿਵੇਂ ਕਿ ਲਾਇਬ੍ਰੇਰੀ ਪਿੰਡ 'ਚ ਬਣਾਉਣ ਲਈ, ਇੱਕ ਡਿਸਪੈਂਸਰੀ, ਇੱਕ ਜਿੰਮ ਦਾ ਕਮਰਾ ਬਣਾਉਣਾ ਜੀ ਉਹਨਾਂ ਵਾਸਤੇ, ਇੱਕ ਸਾਡੇ ਸਿਵਿਆਂ ਵਾਸਤੇ, ਮੰਨ ਲਓ ਇੱਥੋਂ 2 ਕਿਲੋਮੀਟਰ ਦੂਰ ਪੈਂਦੇ ਆ, ਉਹਨਾਂ ਵਾਸਤੇ ਇੱਕ ਅਸੀਂ ਗੱਡੀ ਦੀ ਮੰਗ ਕੀਤੀ ਆ ਵੀ ਕੋਈ ਬੋਡੀ ਨੂੰ ਲੈ ਕੇ ਜਾਣਾ ਬਹੁਤ ਔਖਾ, ਏਡੀ ਦੂਰ ਦਾ ਸਫ਼ਰ ਕਰਨਾ, ਅਤੇ ਉਹਨਾਂ ਨੂੰ ਭਰੋਸਾ ਦਿੱਤਾ ਵੀ ਅਸੀਂ ਇਹ ਵੀ ਹੱਲ ਕਰਾਂਗੇ।
2022 ਦੀਆਂ ਚੋਣਾਂ ਨੂੰ ਲੈ ਕੇ ਤੁਹਾਡਾ ਕੀ ਰੁਝਾਨ ਹੈ ਜੀ?
2022 ਦੀਆਂ ਚੋਣਾਂ ਵਿੱਚ ਜੀ ਬਲਵਿੰਦਰ ਸਿੰਘ ਧਾਰੀਵਾਲ ਨੂੰ ਹੀ ਫਗਵਾੜੇ ਤੋਂ ਟਿਕਟ ਮਿਲਣੀ ਚਾਹੀਦੀ ਹੈ ਜੀ, ਕਿਉਂਕਿ ਉਹਨਾਂ ਨੇ ਆਪਣੇ ਹਲਕੇ ਦਾ ਵਿਕਾਸ ਵਧੀਆ ਕੀਤਾ ਆ ਅਤੇ ਪਿੰਡਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਹੁੰਦੀਆਂ ਸੁਣਦੇ ਆ ਅਤੇ ਹੱਲ ਵੀ ਕਰਦੇ ਆ, ਅਤੇ ਸਾਡੀਆਂ ਜਿੰਨੀਆਂ ਪਿੰਡ ਦੀਆਂ ਡਿਮਾਂਡਾਂ ਸੀਗੀਆਂ, ਸਾਡੀਆਂ ਤਾਂ ਸਾਰੀਆਂ ਪੂਰੀਆਂ ਹੋਈਆਂ। ਅਸੀਂ ਤਾਂ ਇਹੀ ਮੰਗ ਕਰਾਂਗੇ ਜੀ ਬਲਵਿੰਦਰ ਸਿੰਘ ਧਾਰੀਵਾਲ ਨੂੰ ਹੀ ਟਿਕਟ ਮਿਲਣੀ ਚਾਹੀਦੀ ਆ, ਅਸੀਂ ਉਹਨਾਂ ਨਾਲ ਆ ਜੀ।
ਅੱਜ ਤੁਹਾਡੇ ਇਲਾਕੇ ਦੇ ਸਮਾਜ ਸੇਵਕ ਸਰਦਾਰ ਹਰਨੇਕ ਸਿੰਘ ਨੇਕਾ ਵੀ ਤੁਹਾਡੇ ਕੋਲ ਪਹੁੰਚੇ ਆ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਜੀ?
ਅਸੀਂ ਵੀ ਜੀ ਉਹਨਾਂ ਦਾ ਆਉਣ 'ਤੇ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਅਤੇ ਉਹਨਾਂ ਦਾ ਸਾਡਾ ਜੀ ਪਿਆਰ ਬੜਾ ਆ। ਸਾਡੇ ਪਿੰਡ ਲਈ ਕੋਈ ਵੀ ਸਾਨੂੰ ਕੋਈ ਮੁਸ਼ਕਲ ਜਾਂ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਭਾਈ ਹੁਣਾਂ ਨਾਲ, ਹਰਨੇਕ ਸਿੰਘ ਜੀ ਨਾਲ ਗੱਲ ਕਰਦੇ ਹਾਂ। ਉਹ ਸਾਨੂੰ ਸਾਡੇ ਨਾਲ ਪਿੰਡ ਦੇ ਵਿੱਚ ਕੰਮ ਕੋਈ ਵੀ ਕਰਨਾ ਹੋਵੇ, ਸਾਨੂੰ ਪੂਰਾ ਸਹਿਯੋਗ ਦਿੰਦੇ ਆ।
ਬਹੁਤ ਬਹੁਤ ਧੰਨਵਾਦ ਜੀ।